ਬਿਸ਼ਨ ਚਾਲੀ ਸਾਲਾਂ ਦਾ ਸੀ ਜਦ ਉਹਦਾ ਰੱਖੋ ਨਾਲ ਵਿਆਹ ਹੋਇਆ ਤੇ ਰੱਖੋ ਦੀ ਉਮਰ ਕੇਵਲ ਤੀਹ ਸਾਲ ਤੇ ਰੱਖੋ ਦੀ ਉਮਰ ਕੇਵਲ ਵੀਹ ਸਾਲ ਦੀ। ਇਹਨਾਂ ਦੀ ਜੋੜੀ ਨੂੰ ਦੇਖ ਕੇ ਪਿੰਡ ਦੇ ਲੋਕ ਕਹਿੰਦੇ, ਬਿਸ਼ਨੇ ਦਾ ਪੂਰਾ ਪੰਦਰਾਂ ਹਜ਼ਾਰ ਲੱਗਿਆ ਰੱਖੋ ਤੇ, ਨਹੀਂ ਤਾਂ ਭਲਾ ਬੁੜੇ ਖੋਸੜ ਨੂੰ ਧਰੀ ਪਈ ਸੀ ਇਹ ਲਗਰ ਵਰਗੀ ਮੁਟਿਆਰ। ਪਿੰਡ ਦੇ ਲੋਕ ਭਾਵੇਂ ਕੁਝ ਪਏ ਆਖਣ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਬਿਸ਼ਨ ਸਿੰਘ ਰੱਖੋ ਨੂੰ ਪੂਰੀ ਸੱਜ ਧੱਜ ਕੇ ਵਿਆਹ ਕੇ ਲਿਆਇਆ ਸੀ। ਉਹਦੀ ਬਕਾਇਦਾ ਜੰਜ ਚੜ੍ਹੀ ਸੀ, ਭਾਵੇਂ ਉਸ ਜੰਜ ਵਿੱਚ ਗਿਣਤੀ ਦੇ ਹੀ ਆਦਮੀ ਸੀ। ਰਾਗੀ ਸਿੰਘਾਂ ਨੇ ਢੋਲਕੀ ਵਾਜੇ ਨਾਲ ਪੱਲੇ ਮੈਂ ਤੈਂਡੇ ਲਾਗੀ ਸ਼ਬਦ ਜਿਹੜਾ ਵਿਆਹ ਤੇ ਪੜ੍ਹਿਆ ਜਾਂਦਾ, ਉਹਦੀ ਪਹਿਲੀ ਤੁਕ ਹੁਣ ਤੱਕ ਉਹਨੂੰ ਯਾਦ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਵੀ ਉਸਨੇ ਪੂਰੇ ਚਾਰ ਫੇਰੇ ਲਏ ਸੀ। ਇਸ ਲਈ ਉਹ ਆਪਣੇ ਆਪ ਨੂੰ ਰੱਖੋ ਦਾ ਵਾਹਦ ਮਾਲਕ ਸਮਝਦਾ ਸੀ, ਉਸੇ ਤਰ੍ਹਾਂ ਜਿਵੇਂ ਉਹ ਆਪਣੀ ਜ਼ਮੀਨ ਦਾ ਮਾਲਕ ਸੀ। ਤੇ ਉਹ ਚਾਹੁੰਦਾ ਸੀ ਕਿ ਰੱਖੋ ਉਹਦੇ ਹੁਕਮ ਤੋਂ ਬਗੈਰ ਘਰ ਤੋਂ ਬਾਹਰ ਪੈਰ ਨਾ ਪੁੱਟੇ। ਰੱਖੋ ਨੂੰ ਪੇਕੇ ਘਰੋਂ ਤਾਂ ਸੁੱਖ ਮਿਲਿਆ ਹੀ ਨਹੀਂ, ਪਰ ਸਹੁਰੇ ਘਰ ਵੀ ਉਹਦਾ ਆਦਰ ਮਾਣ ਕਰਨ ਵਾਲਾ ਸਿਰਫ ਬਿਸ਼ਨੇ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਉਹਦੀ ਵੱਡੀ ਨਣਦ ਬਚਨ ਕੌਰ, ਜਿਸ ਨੇ ਉਹਦਾ ਵਿਆਹ ਕਰਵਾਇਆ ਸੀ, ਵਿਆਹ ਤੇ ਚਾਰ ਦਿਨ ਲਾ ਕੇ ਵਾਪਸ ਆਪਣੇ ਘਰ ਚਲੀ ਗਈ ਸੀ ਤੇ ਰੋਟੀ ਟੁੱਕ ਤੇ ਦੁੱਧ ਰਿੜਕਣ ਤੋਂ ਲੈ ਕੇ ਗੋਹੇ ਕੂੜੇ ਦਾ ਸਾਰਾ ਕੰਮ ਰੱਖੋ ਦੇ ਗਲ ਪੈ ਗਿਆ। ਪਰ ਰੱਖੋ ਨੇ ਇਸ ਕੰਮ ਨੂੰ ਉੱਕਾ ਨਹੀਂ ਸੀ ਗੋਲਿਆ। ਉਹ ਇੱਕ ਕਾਮੀ ਜੱਟੀ ਸੀ, ਕਿਉਂਕਿ ਉਹਦੀ ਮਾਂ ਬਚਪਨ ਵਿੱਚ ਹੀ ਮਰ ਗਈ ਸੀ ਤੇ ਕਰੇਵਾ ਕਰਕੇ ਲਿਆਂਦੀ ਸ਼ਾਮੋ ਬਾਜੀਗਰਨੀ, ਉਹਦੀ ਮਤਰੇਈ ਮਾਂ ਨੇ ਉਹਨੂੰ ਘਰ ਦੇ ਸਾਰੇ ਕੰਮਾਂ 'ਚ ਤਾਕ ਬਣਾ ਦਿੱਤਾ ਸੀ। ਰੱਖੋ ਦਾ ਬਿਸ਼ਨੇ ਵਰਗੇ ਵਡੇਰੀ ਉਮਰ ਦੇ ਆਦਮੀ ਨਾਲ ਵਿਆਹ ਹੋਣ ਦਾ ਕਾਰਨ ਵੀ ਉਹਦੀ ਮਤਰੇਈ ਮਾਂ ਸੀ। ਕੋਈ ਵੀ ਚੰਗਾ ਘਰ ਰੱਖੋ ਦਾ ਸਾਕ ਲੈਣ ਲਈ ਤਿਆਰ ਹੀ ਨਹੀਂ ਸੀ। ਉਹਦੀ ਮਾਂ ਚਾਹੁੰਦੀ ਸੀ ਕਿ ਰੱਖੋ ਨੂੰ ਛੇਤੀ ਤੋਂ ਛੇਤੀ ਘਰੋਂ ਤੋਰ ਦਿੱਤਾ ਜਾਵੇ। ਬਚਨ ਕੌਰ, ਜਿਹੜੀ ਰੱਖੋ ਦੇ ਪੇਕੇ ਪਿੰਡ ਵਿਆਹੀ ਹੋਈ ਸੀ, ਉਹਦੀ ਮਾਂ ਦੀ ਸਹੇਲੀ ਸੀ। ਉਹਨੇ ਰੱਖੋ ਦਾ ਸਾਕ ਆਪਣੇ ਭਰਾ ਲਈ ਮੰਗ ਲਿਆ। ਰੱਖੋ ਦੀ ਮਾਂ ਚਲਾਕ ਸੀ, ਉਹ ਬਿਸ਼ਨੇ ਦੀ ਉਮਰ ਦੇਖ ਕੇ ਅੜ ਗਈ। ਉਹਨੂੰ ਬਿਸ਼ਨੇ ਤੋਂ ਪੰਜ ਹਜ਼ਾਰ ਰੁਪਏ ਤੁਰੰਤ ਨਗਦ ਦਵਾਉਣੇ ਪਏ। ਹੁਣ ਜਦ ਰੱਖੋ ਨੇ ਬਿਸ਼ਨੇ ਦੇ ਘਰ ਦਾ ਸਾਰਾ ਕੰਮ ਕਾਜ ਸੰਭਾਲ ਲਿਆ ਤਾਂ ਬਿਸ਼ਨੇ ਨੂੰ ਕੇਵਲ ਇੱਕ ਗੱਲ ਦਾ ਦੁੱਖ ਰਹਿ ਗਿਆ ਸੀ, ਉਹ ਇਹ ਕਿ ਰੱਖੋ ਨੂੰ ਪਿੰਡ ਦੇ ਸਾਂਝੇ ਖੂਹ ਤੋਂ ਪਾਣੀ ਢੋਣਾ ਪੈਂਦਾ। ਉਹਦੇ ਕੋਲ ਹੁਣ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਘਰ ਨਲਕਾ ਲਵਾ ਸਕਦਾ, ਕਿਉਂਕਿ ਹੁਣੇ ਤਾਂ ਵਿਆਹ ਤੇ ਪੰਦਰਾਂ ਹਜ਼ਾਰ ਰੁਪਏ ਖਰਚ ਕੇ ਹਟਿਆ ਸੀ ਤੇ ਪੰਜ ਹਜ਼ਾਰ ਉਹਦੇ ਕੋਲੋਂ ਪਹਿਲਾਂ ਪਏ ਸੀ। ਦਸ ਹਜ਼ਾਰ ਰੁਪਏ ਇਕੱਠੇ ਕਰਨ ਲਈ ਉਹਨੂੰ ਆਪਣੀ ਕੁਝ ਜ਼ਮੀਨ ਗਹਿਣੇ ਧਰਨੀ ਪਈ ਸੀ।
ਉਹਨੇ ਕੋਸ਼ਿਸ਼ ਕੀਤੀ ਕਿ ਪਿੰਡ ਦੀ ਝੋਰੀ ਨੂੰ ਪਾਣੀ ਭਰਨ ਲਈ ਲਾਇਆ ਜਾਵੇ, ਪਰ ਸਾਰੇ ਪਿੰਡ ਵਿੱਚ ਇੱਕੋ ਇੱਕ ਤਾਂ ਘਰ ਸੀ ਝੋਰਾਂ ਦਾ, ਜਿਹੜਾ ਹਮੇਸ਼ਾ ਕਿਸੇ ਨਾ ਕਿਸੇ ਵਿਆਹ ਸ਼ਾਦੀਆਂ ਵਿੱਚ ਫਸਿਆ ਹੀ ਰਹਿੰਦਾ। ਮਜਬੂਰ ਹੋ ਕੇ ਉਹਨੂੰ ਆਪਣਾ ਇਰਾਦਾ ਬਦਲਣਾ ਪਿਆ। ਰੱਖੋ ਪਿੰਡ ਦੇ ਸਾਂਝੇ ਖੂਹ ਤੇ ਪਾਣੀ ਭਰਨ ਜਾਣ ਲੱਗ ਪਈ। ਕਣਕ ਵੰਨੇ ਰੰਗ ਤੇ ਵੱਡੀਆਂ ਕਾਲੀਆਂ ਅੱਖਾਂ, ਤਿੱਖੇ ਨੈਣ ਨਕਸ਼ਾਂ ਤੇ ਕਾਠੇ ਪਿੰਡੇ ਵਾਲੀ ਰੱਖੋ ਜਦੋਂ ਲੰਮਾ ਘੁੰਡ ਕੱਢ ਕੇ ਖੂਹ ਤੇ ਪਾਣੀ ਭਰਨ ਲਈ ਗਲੀ ਵਿੱਚੋਂ ਲੰਘਦੀ ਤਾਂ ਪਿੰਡ ਦੇ ਗੱਭਰੂ ਤਿਰਛੀਆਂ ਨਜ਼ਰਾਂ ਨਾਲ ਉਹਦੇ ਵੱਲ ਵੇਖਦੇ ਤੇ ਮੁੜ-ਮੁੜ ਵਿਧਾਤਾ ਨੂੰ ਕੋਸਦੇ, ਜਿਹਨੇ ਹੀਰੇ ਵਰਗੀ ਜਵਾਨੀ ਖਿੰਗਰ ਬੁਢਾਪੇ ਨਾਲ ਮੜ੍ਹ ਦਿੱਤੀ ਸੀ। ਪਿੰਡ ਦੇ ਗੱਭਰੂ ਪੰਜਾਬੀ ਲੋਕ ਗੀਤ ਨੂੰ ਵਿਗਾੜ ਕੇ ਰੱਖੋ ਨੂੰ ਸੁਣਾ ਕੇ ਗਾਉਂਦੇ। ਬੁੱਢਾ ਰੋਹੀ ਦੀ ਕਿੱਕਰ ਦਾ ਜਾਤੂ ਵਿਆਹ ਕੇ ਲਿਆਇਆ ਤੂਤ ਦੀ ਛਟੀ। ਪਰ ਕਿਸੇ ਹਿੱਕ ਸੜੇ ਦੇ ਕਹਿਣ ਨਾਲ ਤੂਤ ਦੀ ਛਟੀ ਨੇ ਕਿੱਕਰ ਦਾ ਢਿੰਗੜ ਥੋੜ੍ਹੀ ਬਣ ਜਾਣਾ ਸੀ। ਰੱਖੋ ਦੇ ਕੰਨਾਂ 'ਚ ਜਦ ਇਹੋ ਜਿਹੇ ਬੋਲ ਪੈਂਦੇ ਤਾਂ ਉਹਨੂੰ ਹਾਸਾ ਆ ਜਾਂਦਾ। ਉਹ ਆਪਣੀ ਜਵਾਨੀ ਦੇ ਮਾਣ ਵਿੱਚ ਬਿਫਰ ਜਾਂਦੀ। ਉਹਦੇ ਗਠੀਲੇ ਸਰੀਰ ਵਿੱਚ ਦੂਣੀ ਲਚਕ ਆ ਜਾਂਦੀ। ਉਹ ਮੇਲਦੀ ਹੋਈ ਇੱਕ ਖੁਸ਼ਬੂ ਖਿੰਡਾਉਂਦੀ ਹੋਈ ਗਲੀ 'ਚੋਂ ਲੰਘ ਜਾਂਦੀ। ਪਰ ਕਦੇ-ਕਦੇ ਜਦ ਘਰ ਵਿੱਚ ਕੋਈ ਨਾ ਹੁੰਦਾ ਤਾਂ ਉਹ ਦੁਪਹਿਰ ਵੇਲੇ ਵਿਹੜੇ 'ਚ ਮੰਜੇ ਖੜ੍ਹੇ ਕਰਕੇ ਉਹਨਾਂ ਦੀ ਓਟ ਵਿੱਚ ਨਹਾਉਣ ਲੱਗ ਜਾਂਦੀ ਤਾਂ ਉਹਦੀ ਨਜ਼ਰ ਬਾਰ-ਬਾਰ ਆਪਣੇ ਜਵਾਨ ਅੰਗਾਂ 'ਤੇ ਪੈਂਦੀ। ਆਪ ਮੁਹਾਰੇ ਉਹਦਾ ਹੌਕਾ ਨਿਕਲ ਜਾਂਦਾ। ਇੱਕ ਦਿਨ ਜਦੋਂ ਮਲ-ਮਲ ਕੇ ਆਪਣੇ ਪਿੰਡੇ ਨੂੰ ਧੋ ਰਹੀ ਸੀ ਤਾਂ ਅਚਾਨਕ ਉਹਦੀ ਨਜ਼ਰ ਲੰਬੜਾਂ ਦੇ ਚੁਬਾਰੇ 'ਤੇ ਪੈ ਗਈ। ਚੁਬਾਰੇ ਦੀ ਤਾਕੀ ਖੁੱਲ੍ਹੀ ਹੋਈ ਸੀ ਤੇ ਉਹਦੇ ਵਿੱਚੋਂ ਦੋ ਭੁੱਖੀਆਂ ਅੱਖਾਂ ਉਹਦੇ ਅੰਗਾਂ 'ਤੇ ਫਿਰ ਰਹੀਆਂ ਸੀ। ਉਹਨੂੰ ਕੰਬਣੀ ਛਿੜ ਗਈ। ਝੱਟ ਚਾਦਰ ਦੀ ਬੁੱਕਲ ਮਾਰ ਕੇ ਅੰਦਰ ਚਲੀ ਗਈ। ਅੰਦਰ ਜਾ ਕੇ ਬੜੀ ਦੇਰ ਤੱਕ ਉਹਦਾ ਸਾਹ ਤੇਜ਼ੀ ਨਾਲ ਚੱਲਦਾ ਰਿਹਾ। ਉਹਦੇ ਦਿਮਾਗ 'ਚ ਕਈ ਤਰ੍ਹਾਂ ਦੇ ਡਰਾਉਣੇ ਖਿਆਲ ਘੁੰਮਦੇ ਰਹੇ। ਵਿਆਹ ਕਰਾ ਕੇ ਬਿਸ਼ਨੇ ਵਿੱਚ ਵੀ ਬੜੀ ਤਬਦੀਲੀ ਆ ਗਈ ਸੀ। ਹੁਣ ਉਹ ਬਿਸ਼ਨੇ ਤੋਂ ਸਰਦਾਰ ਬਿਸ਼ਨ ਸਿੰਘ ਬਣ ਗਿਆ ਸੀ। ਪਹਿਲਾਂ ਉਹਦੇ ਵਿਹੜੇ ਵਿੱਚ ਉਹਦੇ ਦੋਸਤ "ਓਏ ਬਿਸ਼ਨਿਆ" ਕਹਿ ਕੇ ਧੁੱਸ ਮਾਰ ਕੇ ਅੰਦਰ ਆ ਵੜਦੇ ਸੀ, ਪਰ ਹੁਣ ਜਿਹੜਾ ਵੀ ਕਦੇ ਉਸਦੇ ਕੋਲ ਆਉਂਦਾ ਤਾਂ ਉਹ ਫਾਟਕ ਦੇ ਬਾਹਰੋਂ ਹੀ ਉਹਨੂੰ ਸਰਦਾਰ ਬਿਸ਼ਨ ਸਿਆਂ ਕਹਿ ਕੇ ਆਵਾਜ਼ ਮਾਰਦਾ। ਜਦ ਤੱਕ ਬਿਸ਼ਨਾ ਉਹਨੂੰ ਅੰਦਰ ਲੰਘ ਆਉਣ ਲਈ ਨਾ ਕਹਿੰਦਾ, ਬੁਲਾਉਣ ਵਾਲਾ ਉਹਦੇ ਬਾਰ ਅੱਗੇ ਖੜ੍ਹਾ ਉਡੀਕਦਾ ਰਹਿੰਦਾ ਸੀ। ਉਹ ਹਮੇਸ਼ਾ ਮਾਵੇ ਵਾਲੀ ਪੱਗ ਬੰਨ੍ਹਦਾ। ਕੈਂਚੀ ਤੇ ਮੋਚਨਾ ਰੱਖਣ ਦਾ ਪਹਿਲਾਂ ਤੋਂ ਹੀ ਸ਼ੌਕੀਨ ਸੀ ਉਹ, ਪਰ ਹੁਣ ਉਹ ਮਹੀਨੇ ਵਿੱਚ ਇੱਕ ਅੱਧੀ ਵਾਰ ਵੀ ਨਾਈ ਕੋਲ ਜਾ ਆਉਂਦਾ ਸੀ ਸ਼ਹਿਰ। ਪਰ ਉਸ ਨੂੰ ਇੱਕ ਗੱਲ ਬੜੀ ਚੁੱਭਦੀ, ਉਹ ਇਹ ਕਿ ਉਹਦੀ ਬੁਰਸ਼ ਵਰਗੀ ਕਾਲੀ ਦਾੜ੍ਹੀ ਵਿੱਚ ਕੋਈ ਕੋਈ ਧੌਲਾ ਚਮਕਣ ਲੱਗ ਪਿਆ ਸੀ। ਜਦ ਕਦੇ ਉਹਨੂੰ ਕੋਈ ਧੌਲਾ ਵਾਲ ਦਿਸਦਾ, ਝੱਟ ਉਹਨੂੰ ਬੜੀ ਬੇਦਰਦੀ ਨਾਲ ਜੜ੍ਹੋਂ ਪੁੱਟ ਦਿੰਦਾ। ਪਰ ਜਿਉਂ-ਜਿਉਂ ਸਮਾਂ ਗੁਜ਼ਰਦਾ ਗਿਆ, ਇਹ ਕੰਬਖਤ ਧੌਲੇ ਬੇਸ਼ਰਮ ਹੁੰਦੇ ਗਏ। ਜਿਉਂ-ਜਿਉਂ ਬਿਸ਼ਨੇ ਦੀ ਦਾੜ੍ਹੀ 'ਚ ਧੌਲਿਆਂ ਦੀ ਗਿਣਤੀ ਵੱਧਦੀ ਗਈ, ਤਿਉਂ-ਤਿਉਂ ਉਹਦਾ ਰਵੱਈਆ ਰੱਖੋ ਪ੍ਰਤੀ ਸਖਤ ਹੁੰਦਾ ਗਿਆ।
ਇਹਦਾ ਸ਼ਾਇਦ ਇੱਕ ਕਾਰਨ ਹੋਰ ਵੀ ਸੀ, ਉਹ ਇਹ ਕਿ ਉਹਨਾਂ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ, ਪਰ ਉਹਨਾਂ ਦਾ ਵਿਹੜਾ ਹੁਣ ਤੱਕ ਬੱਚੇ ਤੋਂ ਬਿਨਾਂ ਸੱਖਣਾ ਸੀ। ਪਹਿਲਾਂ ਤਾਂ ਬਿਸ਼ਨੇ ਨੇ ਗੱਲ-ਗੱਲ ਤੇ ਰੱਖੋ ਨੂੰ ਝਿੜਕਣਾ ਸ਼ੁਰੂ ਕੀਤਾ, ਫਿਰ ਉਹਦਾ ਮਾਰਨ ਤੇ ਵੀ ਹੱਥ ਖੁੱਲ੍ਹ ਗਿਆ। ਰੱਖੋ ਬਿਸ਼ਨੇ ਦੇ ਸੁਭਾਅ ਦੀ ਤਬਦੀਲੀ ਤੇ ਹੁਣ ਹੈਰਾਨ ਸੀ। ਡਰ ਡਰ ਕੇ ਕੰਮ ਕਰਦੀ, ਪਰ ਪਤਾ ਨਹੀਂ ਕਿਉਂ ਉਹ ਤੋਂ ਕੋਈ ਨਾ ਕੋਈ ਅਚਾਨਕ ਕੰਮ ਵਿਗੜ ਜਾਂਦਾ ਸੀ ਤੇ ਬਿਸ਼ਨਾ ਬਗੈਰ ਕੁਝ ਪੁੱਛੇ ਉਹਦੇ ਹੱਡ ਸੇਕ ਦਿੰਦਾ। ਇੱਕ ਦਿਨ ਉਹ ਮੱਝ ਦੀ ਧਾਰ ਕੱਢ ਰਹੀ ਸੀ। ਮੱਝ ਅਚਾਨਕ ਹਿੱਲ ਗਈ ਤੇ ਦੁੱਧ ਦੀ ਸਾਰੀ ਬਾਲਟੀ ਮੁੱਧੀ ਹੋ ਗਈ। ਬਿਸ਼ਨਾ ਉਸ ਵੇਲੇ ਬਲਦਾਂ ਨੂੰ ਪੱਠੇ ਪਾ ਰਿਹਾ ਸੀ। ਉਸ ਨੇ ਜਦ ਡੁੱਲੇ ਹੋਏ ਦੁੱਧ ਨੂੰ ਦੇਖਿਆ, ਉਹਦੀਆਂ ਅੱਖਾਂ ਲਾਲ ਹੋ ਗਈਆਂ। ਉਸ ਨੇ ਇੱਕ ਐਸੀ ਲੱਤ ਜ਼ੋਰ ਦੀ ਰੱਖੋ ਦੇ ਲੱਕ 'ਚ ਜੜੀ ਕਿ ਉਹ ਮੁੱਧੇ ਮੂੰਹ ਦੁੱਧ ਤੇ ਜਾ ਡਿੱਗੀ। ਸਾਲੀ ਬਾਂਝ ਤੀਵੀਂ ਕਿੱਥੇ ਮੇਰੇ ਮੱਥੇ ਲੱਗੀ ਆ, ਭੋਰਾ ਸਹੂਰ ਨੀ ਸਹੁਰੀ ਨੂੰ ਕਿਸੇ ਕੰਮ ਦਾ, ਬਿਸ਼ਨੇ ਨੇ ਕੜਕ ਕੇ ਕਿਹਾ। ਦੋ ਚਾਰ ਧੱਫੇ ਹੋਰ ਉਹਦੇ ਸਿਰ 'ਚ ਜੜ ਦਿੱਤੇ। ਰੱਖੋ ਹੌਲੀ ਹੌਲੀ ਧਰਤੀ ਤੋਂ ਉੱਠੀ ਤੇ ਖਾਲੀ ਬਾਲਟੀ ਚੁੱਕ ਕੇ ਚੌਂਕੇ ਵਿੱਚ ਚਲੀ ਗਈ। ਬਿਸ਼ਨਾ ਬੜੀ ਦੇਰ ਤੱਕ ਬੁੜਬੁੜ ਕਰਦਾ ਰਿਹਾ, ਵਿਹੜੇ 'ਚ ਕੰਮ ਕਰਦਾ ਰਿਹਾ। ਰੱਖੋ ਚੌਂਕੇ 'ਚ ਜਾ ਕੇ ਹਮੇਸ਼ਾ ਵਾਂਗ ਆਪਣਾ ਕੰਮ ਕਰਨ ਲੱਗ ਪਈ। ਉਹਦਾ ਇੱਕ ਵੀ ਅੱਥਰੂ ਨਾ ਡਿੱਗਿਆ। ਉਹ ਇੱਕ ਵਾਰ ਫਿਰ ਬਿਸ਼ਨੇ ਦੇ ਅੱਗੇ ਨਾ ਬੋਲੀ, ਪਰ ਉਸ ਤੋਂ ਬਾਅਦ ਰੱਖੋ ਬਿਸ਼ਨੇ ਦੇ ਹੱਥਾਂ 'ਚੋਂ ਨਿਕਲ ਗਈ ਸੀ। ਹੁਣ ਰੱਖੋ ਜਦੋਂ ਜੀ ਕਰਦਾ ਘਰੋਂ ਬਾਹਰ ਚਲੀ ਜਾਂਦੀ, ਜਿਸ ਨਾਲ ਦੇਖਦੀ ਗਲੀ 'ਚ ਖੜੋਤੀ ਗੱਲਾਂ ਕਰਦੀ ਰਹਿੰਦੀ। ਖੂਹ ਤੇ ਪਾਣੀ ਭਰਨ ਜਾਂਦੀ ਤਾਂ ਕੱਪੜਿਆਂ ਦੀ ਬਾਲਟੀ ਵੀ ਨਾਲ ਲੈ ਜਾਂਦੀ ਤੇ ਘੰਟਿਆਂ ਬੱਧੀ ਖੂਹ ਤੇ ਬੈਠੀ ਕੱਪੜੇ ਧੋਂਦੀ ਰਹਿੰਦੀ ਤੇ ਖੂਹ ਤੇ ਪਾਣੀ ਭਰਨ ਆਈਆਂ ਤ੍ਰੀਮਤਾਂ ਤੇ ਨਹਾ ਰਹੇ ਬੱਚਿਆਂ ਤੇ ਆਦਮੀਆਂ ਨਾਲ ਗੱਲਾਂ ਕਰਦੀ ਰਹਿੰਦੀ। ਖੇਤ ਵਿੱਚ ਜਾਂਦੀ ਤਾਂ ਸਾਰਾ ਪਹਿਰ ਨਾ ਮੁੜਦੀ। ਜਦੋਂ ਵੀ ਉਸ ਨੂੰ ਘਰ ਦੇ ਕੰਮਕਾਜ ਤੋਂ ਵਿਹਲ ਮਿਲਦੀ, ਉਹ ਆਪਣੇ ਗੁਆਂਢੀ ਲੰਬੜਦਾਰ ਮੱਘਰ ਸਿੰਘ ਦੇ ਘਰੇ ਜਾ ਬੈਠਦੀ। ਮੱਘਰ ਸਿੰਘ ਦਾ ਮੁੰਡਾ ਪ੍ਰਤਾਪ, ਜਿਹੜਾ ਦਸਵੀਂ 'ਚ ਦੋ ਵਾਰ ਫੇਲ ਹੋ ਚੁੱਕਿਆ ਤੇ ਹੁਣ ਚੁਬਾਰੇ 'ਚ ਬੈਠਾ ਤੀਜੀ ਵਾਰ ਫੇਲ ਹੋਣ ਦੀ ਤਿਆਰੀ ਕਰ ਰਿਹਾ। ਰੱਖੋ ਅੱਖ ਬਚਾ ਕੇ ਝੱਟ ਪ੍ਰਤਾਪ ਦੇ ਕੋਲ ਜਾ ਬਹਿੰਦੀ। ਪ੍ਰਤਾਪ ਦੀ ਮਾਂ ਨੂੰ ਜਵਾਨ ਜਹਾਨ ਮੁੰਡੇ ਕੋਲ ਜਵਾਨ ਜਹਾਨ ਗਵਾਂਢਣ ਬਹੂ ਦਾ ਬੈਠਣਾ ਚੰਗਾ ਨਹੀਂ ਸੀ ਲੱਗਦਾ। ਉਹ ਥੱਲਿਓਂ ਹੀ ਆਖਦੀ, ਨੀ ਰੱਖੋ, ਰੋਟੀ ਦਾ ਵਕਤ ਹੋ ਗਿਆ, ਜਾ, ਨਹੀਂ ਤੇ ਮੁੰਡਾ ਗੁੱਸੇ ਹੋਊ। ਉਹ ਚਾਚੀ, ਤੂੰ ਮੇਰੇ ਕੰਮ ਦਾ ਫਿਕਰ ਨਾ ਕਰਿਆ ਕਰ, ਮੈਂ ਤੇ ਕੰਮ ਨੂੰ ਮੂਹਰੇ ਲਾ ਲੈਨੀ ਆ, ਨਾਲੇ ਅੱਜ ਤੇ ਉਹਨੇ ਸੰਝ ਨੂੰ ਘਰੇ ਮੁੜਨਾ। ਰੱਖੋ ਦਾ ਪ੍ਰਤਾਪ ਕੋਲੋਂ ਹਿੱਲਣ ਨੂੰ ਦਿਲ ਨਹੀਂ ਸੀ ਕਰਦਾ। ਗਰਮੀਆਂ ਦੀ ਰਾਤ ਸੀ। ਬਿਸ਼ਨਾ ਡੰਗਰਾਂ ਦੀ ਰਾਖੀ ਫਾਟਕ ਦੇ ਨੇੜੇ ਪਿਆ ਸੀ। ਉਹਦੀ ਅੱਧੀ ਰਾਤ ਅੱਖ ਖੁੱਲੀ ਤੇ ਰਾਤ ਤਾਰਿਆਂ ਨਾਲ ਖਿੜੀ ਹੋਈ ਸੀ। ਉਸਨੇ ਇੱਕ ਦੋ ਕਰਵਟਾਂ ਮੰਜੇ ਤੇ ਲਈਆਂ, ਫਿਰ ਮਲਕੜੇ ਜਿਹੇ ਪੈਰਾਂ 'ਚ ਜੁੱਤੀ ਅੜਾ ਕੇ ਰੱਖੋ ਦੇ ਮੰਜੇ ਕੋਲ ਗਿਆ। ਬਿਸ਼ਨੇ ਨੇ ਹਨੇਰੀ ਰਾਤ ਵਿੱਚ ਬਿਸਤਰੇ ਨੂੰ ਟੋਹ ਕੇ ਵੇਖਿਆ, ਫਿਰ ਡੰਗਰਾਂ ਵਾਲੇ ਕੋਠੇ 'ਚ ਗਿਆ, ਵਿਹੜੇ 'ਚ ਗਿਆ, ਪਰ ਰੱਖੋ ਦਾ ਕਿਤੇ ਕੋਈ ਪਤਾ ਨਹੀਂ ਸੀ। ਉਹਦਾ ਦਿਲ ਧੱਕ ਧੱਕ ਕਰ ਰਿਹਾ ਸੀ ਕਿ ਕਈ ਤਰ੍ਹਾਂ ਦੇ ਡਰਾਉਣੇ ਖਿਆਲ ਉਹਦੇ ਦਿਮਾਗ 'ਚ ਘੁੰਮ ਰਹੇ ਸਨ। ਫਿਰ ਉਹ ਸਿਰ ਫੜ ਕੇ ਰੱਖੋ ਦੇ ਮੰਜੇ ਤੇ ਬਹਿ ਗਿਆ। ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ।
ਫਿਰ ਅਚਾਨਕ ਲੰਬੜਾਂ ਦੇ ਚੁਬਾਰੇ ਦਾ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਇੱਕ ਮਨੁੱਖੀ ਆਕਾਰ ਉਹਨਾਂ ਦੇ ਕੋਠੇ ਦੀ ਪੌੜੀ ਵੱਲ ਵਧਿਆ ਤੇ ਪੌੜੀ ਦੇ ਪਹਿਲੇ ਡੰਡੇ ਤੇ ਆ ਕੇ ਰੁਕ ਗਿਆ। ਬਿਸ਼ਨਾ ਪਹਿਚਾਣ ਗਿਆ। ਉਹਦੇ ਸਰੀਰ ਦਾ ਸਾਰਾ ਲਹੂ ਜਿਵੇਂ ਸਿਰ ਨੂੰ ਚੜ੍ਹ ਗਿਆ ਹੋਵੇ। ਉਹਨੇ ਰੱਖੋ ਦੇ ਮੰਜੇ ਦੇ ਸਿਰਹਾਣੇ ਤੇ ਪਈ ਡਾਂਗ ਨੂੰ ਹੱਥ 'ਚ ਫੜ ਲਿਆ। ਰੱਖੋ ਬੜੀ ਹੌਲੀ-ਹੌਲੀ ਪੌੜੀ ਤੋਂ ਉਤਰੀ, ਫਿਰ ਪੌੜੀ ਦੇ ਕੋਲ ਹੀ ਲਾਗੇ ਧਰਤੀ ਤੇ ਖਲੋ ਗਈ। ਬਿਸ਼ਨੇ ਨੇ ਗੰਦੀ ਗਾਲ ਕੱਢ ਕੇ ਕਿਹਾ, ਆ ਗਈ ਆਪਣੇ ਤਗੜੇ ਕੋਲੋਂ, ਆ ਜਾ ਤੇਰੀਆਂ ਲੱਤਾਂ ਵੱਢਾਂ। ਰੱਖੋ ਪੌੜੀ ਦੇ ਕੋਲ ਹੀ ਹਿੱਲੀ ਪਰ ਅੱਗੇ ਨਹੀਂ ਵਧੀ। ਬਿਸ਼ਨੇ ਨੇ ਘੁਮਾ ਕੇ ਡਾਂਗ ਰੱਖੋ ਦੇ ਸਿਰ 'ਚ ਮਾਰੀ, ਪਰ ਉਹ ਪੌੜੀ ਦੇ ਡੰਡੇ ਤੇ ਜਾ ਲੱਗੀ। ਖਬਰਦਾਰ ਜੇ ਮੇਰੇ ਹੱਥ ਵੀ ਲਾਇਆ ਤਾਂ। ਸੋਟੀ ਦਾ ਦੂਜਾ ਸਿਰਾ ਰੱਖੋ ਦੇ ਹੱਥ 'ਚ ਸੀ। ਉਹਨੇ ਜ਼ੋਰ ਦਾ ਝਟਕਾ ਮਾਰਿਆ ਤਾਂ ਬਿਸ਼ਨੇ ਦੇ ਹੱਥੋਂ ਸੋਟੀ ਖੋਹ ਕੇ ਵਿਹੜੇ 'ਚ ਵਗਾ ਮਾਰੀ। ਬਿਸ਼ਨੇ ਦੀ ਆਪਣੀ ਔਰਤ ਦੇ ਸਾਹਮਣੇ ਪਹਿਲੀ ਵਾਰੀ ਹਾਰ ਹੋਈ ਸੀ। ਉਹਨੂੰ ਮਹਿਸੂਸ ਹੋਇਆ ਜਿਵੇਂ ਉਹ ਅੱਜ ਬੁੱਢਾ ਹੋ ਗਿਆ ਹੋਵੇ। ਉਸ ਰਾਤ ਤੋਂ ਬਾਅਦ ਬਿਸ਼ਨੇ ਨੇ ਕਦੇ ਰੱਖੋ ਨੂੰ ਉਸ ਗੱਲ ਬਾਰੇ ਨਹੀਂ ਸੀ ਕੁਝ ਕਿਹਾ। ਹੁਣ ਉਹ ਇਸ ਗੱਲ ਵੱਲ ਧਿਆਨ ਹੀ ਨਹੀਂ ਸੀ ਦਿੰਦਾ ਕਿ ਰੱਖੋ ਕਿੱਥੇ ਜਾਂਦੀ ਹੈ। ਹਾਂ, ਉਹਦੀ ਆਪਣੀ ਸੇਵਾ ਪਹਿਲਾਂ ਵਾਂਗ ਹੁੰਦੀ ਰਹੀ ਆ। ਜਦੋਂ ਸ਼ਾਮੀਂ ਖੇਤਾਂ ਤੋਂ ਆਉਂਦਾ, ਪਹਿਲਾਂ ਵਾਂਗ ਹੀ ਉਸ ਨੂੰ ਨਹਾਉਣ ਲਈ ਗਰਮ ਪਾਣੀ ਵੀ ਮਿਲਦਾ। ਉਸ ਨੂੰ ਰੱਖੋ ਆਪਣੇ ਹੱਥਾਂ ਨਾਲ ਪਹਿਲਾਂ ਵਾਂਗ ਰੋਟੀ ਪਰੋਸ ਕੇ ਵੀ ਦਿੰਦੀ। ਰਾਤ ਨੂੰ ਪਹਿਲਾਂ ਦੀ ਤਰ੍ਹਾਂ ਹੀ ਉਹਦੇ ਮੰਜੇ ਤੇ ਪਏ ਨੂੰ ਦੁੱਧ ਦਾ ਗੜਵਾ ਵੀ ਦੇ ਕੇ ਆਉਂਦੀ। ਬਿਸ਼ਨੇ ਦੇ ਅੰਦਰ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ। ਕਦੇ ਉਹ ਸੋਚਦਾ ਕਿ ਉਹ ਕਿਸੇ ਦਿਨ ਰਾਤ ਨੂੰ ਰੱਖੋ ਦਾ ਸੁੱਤੀ ਪਈ ਦਾ ਹੀ ਖਾਤਮਾ ਕਰ ਦਵੇ, ਪਰ ਨਾਲ ਹੀ ਉਹਨੂੰ ਰੱਖੋ ਦੇ ਕੰਮ ਤੇ ਆਪਣੇ ਆਰਾਮ ਦਾ ਖਿਆਲ ਆ ਜਾਂਦਾ। ਉਹ ਅੱਜ ਦੀ ਆਰਾਮ ਵਾਲੀ ਜ਼ਿੰਦਗੀ ਦਾ ਆਪਣੀ ਪਹਿਲੀ ਜ਼ਿੰਦਗੀ ਨਾਲ ਮੁਕਾਬਲਾ ਕਰਦਾ, ਜਦੋਂ ਉਹ ਕੁਆਰਾ ਸੀ। ਲੋਕ ਵਿਆਹ ਕਾਰਜਾਂ ਵਿੱਚ ਉਸ ਨੂੰ ਘੱਟ ਵੱਧ ਹੀ ਬੁਲਾਉਂਦੇ ਸੀ। ਉਹਦਾ ਘਰ ਪਿੰਡ ਦੇ ਵੈਲੀਆਂ ਸ਼ਰਾਬੀਆਂ ਦਾ ਅੱਡਾ ਬਣਿਆ ਹੋਇਆ ਸੀ। ਉਹਦੇ ਕੋਠੇ ਵਿੱਚ ਕੱਪੜੇ ਤੇ ਭਾਂਡੇ ਕਬਾੜੀਏ ਦੀ ਦੁਕਾਨ ਵਾਂਗ ਖਿੰਡੇ ਹੀ ਰਹਿੰਦੇ ਸੀ। ਘਰ 'ਚ ਹਮੇਸ਼ਾ ਭੱਗ ਭੁੱਜਦੀ। ਪਰ ਜਦੋਂ ਤੋਂ ਰੱਖੋ ਉਸ ਘਰ ਵਿੱਚ ਆਈ ਸੀ, ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ ਸੀ। ਉਹਨੂੰ ਕਦੇ ਵੀ ਆਪਣੀ ਗਰੀਬੀ ਦਾ ਚੇਤਾ ਨਹੀਂ ਸੀ ਆਇਆ ਹੁਣ। ਅਸਲ ਵਿੱਚ ਗਰੀਬੀ ਤਾਂ ਕਦੋਂ ਦੇ ਪੱਤਰੇ ਵਾਚ ਗਈ ਸੀ। ਜਦ ਉਹ ਆਪਣੇ ਘਰ ਦੇ ਵਿਹੜੇ 'ਚ ਵੜਦਾ ਤਾਂ ਰੱਖੋ ਦਾ ਹਸੂ-ਹਸੂ ਕਰਦਾ ਚਿਹਰਾ ਉਹਦਾ ਸਵਾਗਤ ਕਰਦਾ। ਉਹਦੀ ਦਿਨ ਭਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ। ਪਰ ਕੁਝ ਦੇਰ ਬਾਅਦ ਉਹ ਫਿਰ ਕਿਸੇ ਨਾ ਕਿਸੇ ਗੱਲ ਤੇ ਜਾਂ ਅਕਾਰਨ ਹੀ ਰੱਖੋ ਤੇ ਗੁੱਸੇ ਹੋ ਜਾਂਦਾ। ਤੂੰ ਤੂੰ ਮੈਂ ਮੈਂ ਫਿਰ ਸ਼ੁਰੂ ਹੋ ਜਾਂਦੀ। ਪਰ ਉਸ ਰਾਤ ਤੋਂ ਬਾਅਦ ਬਿਸ਼ਨੇ ਨੂੰ ਰੱਖੋ ਤੇ ਹੱਥ ਚੁੱਕਣ ਦੀ ਕਦੇ ਹਿੰਮਤ ਨਹੀਂ ਸੀ ਪਈ। ਉਹਦੀ ਲੜਾਈ ਬੋਲਾਂ ਦੀ ਹੱਦ ਨਾ ਟੱਪਦੀ। ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਪ੍ਰਤਾਪ ਸ਼ਹਿਰ ਚਲਾ ਗਿਆ। ਬਿਸ਼ਨੇ ਨੂੰ ਜਾਣੋ ਸੁੱਖ ਦਾ ਸਾਹ ਆਇਆ। ਪਰ ਕੁਝ ਦਿਨਾਂ ਬਾਅਦ ਹੀ ਰੱਖੋ ਦਾ ਆਉਣ ਜਾਣ ਹੁਣ ਗੁਰਦਿਆਲ ਦਰਜੀ ਦੇ ਵੱਧ ਗਿਆ।
ਪਿੰਡ ਵਿੱਚ ਰੱਖੋ ਤੇ ਗੁਰਦਿਆਲ ਦੀਆਂ ਮਨ ਘੜਤ ਕਹਾਣੀਆਂ ਲੋਕਾਂ ਦੇ ਮੂੰਹਾਂ ਤੇ ਫਿਰਨ ਲੱਗ ਪਈਆਂ। ਹੁਣ ਲੋਕ ਬਿਸ਼ਨੇ ਨੂੰ ਬੋਲੀਆਂ ਮਾਰਨ ਲੱਗ ਪਏ। ਜੇ ਕਿਸੇ ਨਾਲ ਉਹਦੀ ਡੰਗਰ ਵੱਛੇ ਪਿੱਛੇ ਕੋਈ ਬੋਲਚਾਲ ਹੋ ਵੀ ਜਾਂਦੀ ਜਾਂ ਨਹਿਰ ਦੇ ਪਾਣੀ ਨੂੰ ਲੈ ਕੇ ਕਿਸੇ ਨਾਲ ਤਕਰਾਰ ਹੋ ਜਾਂਦੀ, ਤਾਂ ਰੱਖੋ ਦਾ ਨਾਮ ਲਏ ਬਿਨਾਂ ਹੀ ਕੋਈ ਐਸੀ ਚੁੱਭਵੀਂ ਬੋਲੀ ਮਾਰ ਜਾਂਦਾ, ਉਹ ਥਾਈਂ ਮਰਨ ਜੋਗਾ ਹੋ ਜਾਂਦਾ। ਉਹ ਤੋਂ ਬਾਅਦ ਉਹ ਕਦੇ-ਕਦੇ ਇਕੱਲਾ ਬੈਠਾ ਪਤਾ ਨਹੀਂ ਕੀ ਕੁਝ ਸੋਚਦਾ ਰਹਿੰਦਾ। ਇਹਦਾ ਨਤੀਜਾ ਇਹ ਨਿਕਲਿਆ ਕਿ ਜਿਹੜਾ ਵੀ ਵੇਖਦਾ ਉਹ ਬਿਸ਼ਨੇ ਤੇ ਕਾਠੀ ਪਾ ਲੈਂਦਾ। ਲੋਕਾਂ ਨੂੰ ਜਾਣੋ ਬਿਸ਼ਨੇ ਦੀ ਕਮਜ਼ੋਰ ਰਗ ਲੱਭ ਗਈ ਸੀ। ਉਸ ਰਗ ਨੂੰ ਦੱਬ ਕੇ ਹਰ ਇੱਕ ਉਸ ਨੂੰ ਕਾਬੂ 'ਚ ਕਰ ਸਕਦਾ ਸੀ। ਬਿਸ਼ਨੇ ਨੂੰ ਹੁਣ ਇਸ ਤਰ੍ਹਾਂ ਜਾਪਦਾ ਜਿਵੇਂ ਇਸ ਵਿਸ਼ਾਲ ਜਹਾਨ ਵਿੱਚ ਉਹਦਾ ਆਪਣਾ ਕੋਈ ਵੀ ਸਾਥੀ ਨਹੀਂ ਰਿਹਾ। ਫਿਰ ਇੱਕ ਦਿਨ ਬਿਸ਼ਨਾ ਆਪਣੇ ਬਰਸੀਮ ਨੂੰ ਪਾਣੀ ਲਾ ਰਿਹਾ ਸੀ ਤੇ ਨਾਲ ਹੀ ਦੂਜੇ ਖੇਤ ਵਿੱਚ ਤੇ ਦੂਜੇ ਖੇਤ ਵਿੱਚ ਰੱਖੋ ਡੰਗਰਾਂ ਲਈ ਬਰਸੀਨ ਵੱਢ ਰਹੀ ਸੀ। ਕਿਸੇ ਤੇ ਦੋ ਬਲਦ ਉਹਨਾਂ ਦੀ ਬਰਸੀਨ ਵਿੱਚ ਆ ਵੜੇ। ਬਿਸ਼ਨੇ ਨੇ ਦੂਰੋਂ ਮਾਲਕ ਨੂੰ ਆਵਾਜ਼ ਮਾਰੀ, ਜਿਹੜਾ ਪਹੇ ਵਿੱਚ ਖੜੋਤਾ ਕਿਸੇ ਹੋਰ ਆਦਮੀ ਨਾਲ ਗੱਲਾਂ ਕਰ ਰਿਹਾ ਸੀ। ਮਾਲਕ ਨੇ ਇੱਕ ਵਾਰ ਫਿਰ ਬਿਸ਼ਨੇ ਵੱਲ ਤੇ ਫਿਰ ਆਪਣੇ ਬਲਦਾਂ ਵੱਲ ਦੇਖਿਆ ਤੇ ਫਿਰ ਬੜੀ ਲਾਪਰਵਾਹੀ ਨਾਲ ਸਿਰ ਫੇਰ ਲਿਆ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਬਿਸ਼ਨੇ ਨੂੰ ਉਹਦੀ ਇਸ ਲਾਪਰਵਾਹੀ ਤੇ ਹੈਂਕੜ ਤੇ ਬਹੁਤ ਗੁੱਸਾ ਆਇਆ। ਉਹਨੇ ਗੁੱਸੇ 'ਚ ਕਿਹਾ, ਓਏ ਅੰਨ੍ਹਾ ਤੂੰ, ਦੀਂਹਦਾ ਨਹੀਂ ਤੈਨੂੰ? ਬਲਦ ਮੇਰੇ ਖੇਤਾਂ 'ਚ ਫਸਲ ਖਾਈ ਜਾਂਦੇ ਆ। ਕੀ ਕਮਾਦ ਖਾ ਲਿਆ ਤੇਰਾ, ਐਵੇਂ ਬੜ੍ਹਕਾਂ ਮਾਰੀ ਜਾਂਦਾ। ਨੌਜਵਾਨ ਜੱਟ ਨੇ ਉੱਥੇ ਹੀ ਇਸ ਰੌਂ ਵਿੱਚ ਕਿਹਾ, ਜਿਵੇਂ ਲੜਾਈ ਕਰਨ ਲਈ ਬਾਹਲਾ ਹੀ ਕਾਹਲਾ ਪਿਆ ਹੋਵੇ। ਬਿਸ਼ਨੇ ਨੂੰ ਮਛੇਰੇ ਹੋਏ ਜੱਟ ਦੀ ਲਾਪਰਵਾਹੀ ਤੇ ਬੜਾ ਗੁੱਸਾ ਆਇਆ। ਹਜੇ ਤਾਂ ਮਾਲਕ ਜਿਉਂਦੇ ਨੇ ਖੇਤ ਦੇ। ਉਸ ਨੇ ਸੁਹਾਗੀ ਦਾ ਡੰਡਾ ਕੱਢ ਲਿਆ। ਨੌਜਵਾਨ ਜਿਵੇਂ ਲੜਾਈ ਕਰਨ ਤੇ ਤੁਲਿਆ ਹੋਇਆ ਹੋਵੇ, ਉਹਨੇ ਉੱਥੇ ਹੀ ਖੜੇ ਨੇ ਕਿਹਾ, ਓਏ ਜਾ ਓਏ ਬੁੜਿਆ, ਪਹਿਲਾਂ ਆਪਣੀ ਰੰਨ ਤਾਂ ਸੰਭਾਲ ਲਾ, ਜਿਹੜੀ ਜਣੇ ਖਣੇ ਨਾਲ ਖੇਹ ਖਾਂਦੀ ਫਿਰਦੀ ਆ। ਬੜਾ ਮਾਲਕ ਆਇਆ ਖੇਤਾਂ ਦਾ। ਬਿਸ਼ਨੇ ਦੇ ਸਿਰ ਵਿੱਚ ਜਿਵੇਂ ਕਿਸੇ ਨੇ ਡਾਂਗ ਮਾਰੀ ਹੋਵੇ, ਗੁੱਸੇ ਨਾਲ ਕੰਬ ਗਿਆ। ਉਹ ਸੁਹਾਗੀ ਦਾ ਡੰਡਾ ਚੁੱਕ ਕੇ ਬਲਦਾਂ ਦੇ ਪਿੱਛੇ ਨੱਠਿਆ ਤੇ ਉਹਨੇ ਵੈੜਕੇ ਦੀ ਪਿੱਠ ਤੇ ਦੋ ਵਾਰ ਇੰਨੀ ਜ਼ੋਰ ਦੇ ਕੀਤੇ ਕਿ ਵੈੜਕਾ ਵਿਚਾਲਿਓਂ ਲਿਫ ਗਿਆ ਤੇ ਫਿਰ ਰੰਭਦਾ ਹੋਇਆ ਖੇਤੋਂ ਬਾਹਰ ਨਿਕਲ ਗਿਆ। ਉਹਦੇ ਮਗਰ ਦੂਜਾ ਬਲਦ ਵੀ ਉੱਠ ਕੇ ਭੱਜ ਲਿਆ। ਮਾਲਕ ਦੀਆਂ ਅੱਖਾਂ 'ਚ ਖੂਨ ਉਤਰ ਆਇਆ। ਉਸਨੇ ਦੂਰੋਂ ਹੀ ਗਾਲ ਕੱਢਦਿਆਂ ਲਲਕਾਰਾ ਮਾਰਿਆ, ਠਹਿਰ ਜਾ ਹੁਣ, ਜਾਈਂ ਨਾ ਤੂੰ। ਬਿਸ਼ਨਾ ਵੀ ਗੁੱਸੇ ਵਿੱਚ ਡੰਡਾ ਚੁੱਕ ਕੇ ਉਹਦੇ ਵੱਲ ਭੱਜਿਆ, ਪਰ ਉਹਦੇ ਪੈਰ ਖਾਲ ਵਿੱਚ ਫਸ ਗਏ, ਉੱਥੇ ਡਿੱਗ ਪਿਆ। ਨੌਜਵਾਨ ਨੇ ਬਿਸ਼ਨੇ ਨੂੰ ਚੁੱਕ ਕੇ ਖਾਲ ਚੋਂ ਹੀ ਆਪਣੇ ਗੋਡਿਆਂ ਥੱਲੇ ਰੱਖ ਲਿਆ। ਰੱਖੋ, ਜਿਹੜੀ ਹੁਣ ਤੱਕ ਸਭ ਕੁਝ ਚੁੱਪਚਾਪ ਖੜੀ ਦੇਖ ਰਹੀ ਸੀ, ਭੁੱਖੀ ਸ਼ੇਰਨੀ ਵੱਲ ਉਹਨਾਂ ਦੇ ਵੱਲ ਲਪਕੀ। ਤੇਰੇ ਮੈਂ ਡੱਕਰੇ ਕਰਾਂ ਤੇਰੇ, ਤੂੰ ਜੰਮਿਆ ਕੌਣ ਐ ਤੇ ਹੱਥ ਚੁੱਕਣ ਵਾਲਾ? ਤੇ ਉਸਨੇ ਸੁਹਾਗੀ ਦਾ ਡੰਡਾ ਚੁੱਕ ਕੇ ਉੱਪਰਲੇ ਪਹਿਲਵਾਨ ਦਾ ਸਿਰ ਖੋਲ੍ਹ ਦਿੱਤਾ।
ਉਸ ਦਿਨ ਤੋਂ ਬਾਅਦ ਰੱਖੋ ਬਾਰੇ ਪਿੰਡ ਵਿੱਚ ਕਦੇ ਕਿਸੇ ਐਸੀ ਵੈਸੀ ਗੱਲ ਨਹੀਂ ਸੀ ਸੁਣੀ ਕਿਸੇ ਨੇ। ਜੇ ਬਿਸ਼ਨਾ ਪਹਿਲੇ ਦਿਨ ਤੋਂ ਹੀ ਰੱਖੋ ਦੀ ਇੱਜ਼ਤ ਕਰਦਾ ਤਾਂ ਸ਼ਾਇਦ ਉਹਨੂੰ ਕਿਸੇ ਦੀਆਂ ਚੁਬਾਰੇ ਦੀਆਂ ਕੰਧਾਂ ਟੱਪਣ ਦੀ ਨੌਬਤ ਹੀ ਨਾ ਆਉਂਦੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਸੀਂ ਸੁਣ ਰਹੇ ਸੀ Punjabi Awaz Khaniyan. ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।